ਹਾਂਜੀ ਰਾਜ ਜੀ, ਮੇਲਾ ਬਾਬਾ ਜੀ ਦਾ ਬੜੇ ਧੂਮਧਾਮ ਨਾਲ ਲਗਾਇਆ ਗਿਆ ਹੈ, ਮਨਾਇਆ ਜਾ ਰਿਹਾ ਹੈ। ਸੰਗਤ ਪਹਿਲਾਂ ਨਾਲੋਂ ਜ਼ਿਆਦਾ ਵੇਖ ਰਹੀ ਹੈ ਪਿੰਡ ਘੁਰਕੇ ਦੇ ਵਿੱਚ, ਤਾਂ ਕੀ ਕਹਿਣਾ ਚਾਹੁੰਦਾ ਜੀ ਬਾਬਾ ਜੀ ਬਾਰੇ?
ਹਾਂਜੀ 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 ਪਹਿਲਾਂ ਤਾਂ ਬਾਬੇ ਜੀ ਦੀ ਜੈ ਜੈਕਾਰ, ਬਾਬੇ ਸ਼ੇਰ ਸ਼ਾਹ ਦੀ ਬਹੁਤ ਵੱਡੀ ਵੱਡੀ ਜੈ ਜੈਕਾਰ, ਤਾਂ ਕਿ ਪਹਿਲਾਂ ਨਾਲੋਂ ਇਸ ਵਾਰ ਜਿਹੜਾ ਇਹ ਮੇਲਾ ਹੈ ਬਹੁਤ ਉਤਸ਼ਾਹ ਦੇ ਵਿੱਚ ਹੈ, ਕਿਉਂਕਿ ਪਹਿਲਾਂ ਜਿਹੜਾ ਸਹਿਯੋਗ ਸੀ ਉਹਦੇ 'ਚ ਥੋੜ੍ਹੀਆਂ ਕਿ ਬਹੁਤੀਆਂ ਕਮੀਆਂ ਰਹਿ ਜਾਂਦੀਆਂ ਸੀ, ਕੁਝ ਲੋਕਾਂ ਦੀਆਂ ਗੱਲਾਂ ਦੇ ਵਿੱਚ ਕਮੀਆਂ ਰਹਿ ਜਾਂਦੀਆਂ ਸੀ।
ਜੀ।
ਇਸ ਵਾਰ ਜਿਹੜਾ ਉਤਸ਼ਾਹ ਹੈ, ਲੋਕਾਂ ਦੇ ਵਿੱਚ ਪਿਆਰ ਸੀਗਾ, ਪਿਆਰ ਆਉਣ ਦੇ ਨਾਲ ਹੀ ਮੇਲੇ ਦਾ ਜਿਹੜਾ ਸੰਯੋਗ ਹੈ ਉਹ ਵੱਧ ਗਿਆ ਸੀ ਤੇ ਉਤਸ਼ਾਹ ਤਾਂ ਫਿਰ ਜਿੱਦਾਂ ਜਿੱਦਾਂ ਪਿਆਰ ਵੱਧਦਾ ਉਦੋਂ ਦਾ ਫਿਰ ਮੇਲੇ ਦੀ ਜਿਹੜੀ ਉਤਸ਼ਾਹ ਉਹ ਵੱਧ ਜਾਂਦੀ ਹੈ। ਦੂਜਾ ਨੰਬਰ ਹੈ ਥੋੜ੍ਹੀ ਜਿਹੀ ਗਰਮੀ ਦਾ ਵੀ ਜਿਹੜਾ ਕੱਲ੍ਹ ਪਰਸੋਂ ਮੀਂਹ ਪੈਣ ਦੇ ਨਾਲ ਗਰਮੀ ਘਟਣ ਦੇ ਜਿਹੜੇ ਚਾਂਸ ਸੀ, ਉਹਦੇ ਕਰਕੇ ਵੀ ਲੋਕ ਥੋੜ੍ਹਾ ਜਿਹਾ ਜ਼ਿਆਦਾ ਆ ਗਿਆ। ਤਾਂ ਕੁਛ ਪੀਰ ਬਾਬੇ ਦੀ ਜਿਹੜੀ ਪਿਆਰ ਹੈ, ਜਿਹੜਾ ਲੋਕਾਂ ਨੂੰ ਇੱਥੋਂ ਵਿਸ਼ਵਾਸ ਮਿਲਦਾ ਹੈ ਬਈ ਵਾਕਿਆ ਸਾਡੇ ਜਿਹੜੇ ਬਾਬਾ ਜੀ ਨੇ ਇੱਥੇ ਬੈਠੇ ਨੇ, ਥੋੜ੍ਹਾ ਥੋੜ੍ਹਾ ਜਿਵੇਂ ਜਿਵੇਂ ਵਿਸ਼ਵਾਸ ਵੱਧਦਾ ਜਾਂਦਾ ਹੈ ਉਵੇਂ ਉਵੇਂ ਲੋਕ ਜਿਹੜੇ ਨੇ ਜੁੜਦੇ ਜਾਂਦੇ ਨੇ। ਪਹਿਲਾਂ ਕੁਝ ਲੋਕਾਂ 'ਚ ਇਹੋ ਕਮੀਆਂ ਸੀਗੀਆਂ ਵੀ ਵਿਸ਼ਵਾਸ ਨਹੀਂ ਕਰਦੇ ਸੀ। ਹੁਣ ਜਿੱਦਾਂ ਜਿੱਦਾਂ ਵਿਸ਼ਵਾਸ ਆਉਂਦਾ ਵੀ ਵਾਕਿਆ ਸਾਡੇ ਇੱਥੇ ਬਾਬਾ ਜੀ ਬੈਠੇ ਆ, ਉਦੋਂ ਦੇ ਲੋਕ ਇੱਧਰ ਥੋੜ੍ਹਾ ਜਿਹਾ ਹੁਣ ਧਿਆਨ ਜ਼ਿਆਦਾ ਦੇਣ ਲੱਗ ਗਿਆ, ਪਹਿਲਾਂ ਧਿਆਨ ਜਿਹੜਾ ਨਹੀਂ ਦਿੰਦੇ ਸੀ। ਹਾਂਜੀ
ਮੈਨੂੰ ਇੱਕ ਇਹ ਸਵਾਲ ਤੁਸੀਂ ਦੱਸੋ, ਜਿਹੜਾ ਮੇਲਾ ਮਨਾਇਆ ਜਾ ਰਿਹਾ ਹੈ ਇਹ ਕਦੋਂ ਦਾ ਮਨਾਇਆ ਜਾ ਰਿਹਾ ਹੈ?
ਹਾਂਜੀ। ਮੇਲਾ ਤਾਂ ਜੀ ਸਾਡੇ ਸਮੇਂ ਤੋਂ, ਸਾਡੀ ਜਿੰਨੀ ਉਮਰ ਹੈ ਇਸ ਤੋਂ ਵੀ ਪਹਿਲਾਂ ਦਾ ਚੱਲਦਾ ਆ ਰਿਹਾ, ਪਰ ਸਾਨੂੰ ਇਹਦੇ ਬਾਰੇ ਇਹ ਪੱਕਾ ਤਾਂ ਨਹੀਂ ਮੈਨੂੰ ਪਤਾ ਵੀ ਕਦੋਂ ਦਾ ਮਨਾਇਆ ਜਾ ਰਿਹਾ।
ਸੰਤਾਲੀ ਦੀ ਵੰਡ ਤੋਂ ਬਾਅਦ ਰੈਗੂਲਰ ਮਨਾਇਆ ਜਾ ਰਿਹਾ ਹੈ।
ਸੰਤਾਲੀ ਦੀ ਵੰਡ ਤੋਂ ਬਾਅਦ ਚ ਲਗਾਉਂਦਾ। ਹਾਂਜੀ, ਬਸ ਇਸ ਬਾਬੇ ਦੀ ਮਿਹਰ ਇੰਨੀ ਕੁ ਹੋ ਗਈ ਹੈ ਵੀ ਪਹਿਲਾਂ ਇਹ ਇੱਕ ਵਾਰ ਲੱਗਦਾ ਸੀ ਸਾਲ ਦੇ ਵਿੱਚ, ਹੁਣ ਅਸੀਂ ਇਹਨੂੰ ਇੱਕ ਵਾਰੀ ਤੋਂ ਦੋ ਵਾਰੀ ਕਰ ਦਿੱਤਾ ਹੈ।
ਦੋ ਵਾਰੀ ਕਰ।
ਜਿਵੇਂ ਹੁਣ ਪੋਹ ਦੀ ਪੰਦਰਾਂ ਨੂੰ ਇਹ ਮੇਲਾ ਦੂਜੀ ਵਾਰ ਫੇਰ ਲੱਗੇਗਾ, ਤਾਂ ਕਿ ਉਸੇ ਉਸ ਸਿਆਲ ਦਾ ਮਨਾ ਦਿੱਤਾ ਗਿਆ।
ਜੀ ਜੀ।
ਕੁਝ ਵੀ ਸਾਡੇ ਉੱਤੇ ਲੋਕਾਂ ਨੇ ਇਸ ਬਾਬਾ ਜੀ ਤੇ ਬਹੁਤ ਆਸ ਰੱਖੀ ਸੀ ਕਿ ਸਾਨੂੰ ਜਿਹੜੀਆਂ ਮਾਰਾਂ ਪੈ ਰਹੀਆਂ ਨੇ ਉਧਰੋਂ ਤੋਂ ਥੋੜ੍ਹੀ ਬਹੁਤੀ, ਚਲੋ ਕੁਦਰਤ ਦੀ ਮਾਰ ਤਾਂ ਹਰ ਕੋਈ ਸਹਿ ਜਾਂਦਾ, ਪਰ ਅਸੀਂ ਇਸ ਬਾਬਾ ਜੀ ਤੇ ਵਿਸ਼ਵਾਸ ਰੱਖਦੇ ਸੀ ਵੀ ਸਾਨੂੰ ਤੁਸੀਂ ਵੀ ਬਚਾ ਸਕਦੇ ਹੋ, ਤਾਂ ਅਸੀਂ ਇੱਥੇ ਜੇਕਰ ਸਾਨੂੰ ਬਚਾਓਗੇ ਤਾਂ ਅਸੀਂ ਆਪਦੇ ਮਨ ਦੇ ਵਿੱਚੋਂ ਸੇਵਾ ਵਧਾ ਸਕਦੇ ਹਾਂ, ਨਹੀਂ ਤਾਂ ਸਾਡੇ ਕੋਲੋਂ ਇਹ ਸੇਵਾ ਜਿਹੜੀ ਹੈ ਨਹੀਂ ਵੱਧਦੀ। ਤਾਂ ਉਹਦੇ ਸਾਨੂੰ ਜਿਹੜਾ ਇੱਧਰੋਂ ਫਲ ਮਿਲਿਆ, ਉਹਦੇ ਨਾਲ ਅਸੀਂ ਬਾਬਾ ਜੀ ਦਾ ਮੇਲਾ ਜਿਹੜਾ ਉਹ ਅਸੀਂ ਦੋ ਵਾਰ ਕਰ ਚੁੱਕੇ ਹਾਂ। ਅਸੀਂ ਕਹਿੰਦੇ ਹਾਂ ਵੀ ਇਹ ਮੇਲਾ ਸਾਡਾ ਅੱਗੇ ਨਾਲੋਂ ਵੀ ਹੋਰ ਵੀ ਵੱਧਦਾ ਜਾਏ, ਜਿਵੇਂ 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 ਕਹਿੰਦੇ ਨੇ ਮਾਲਕ ਦੀਆਂ ਮਿਹਰਾਂ ਹੁੰਦੀਆਂ ਨੇ, ਉਵੇਂ ਉਵੇਂ ਬੰਦਾ ਕੋਆਪਰੇਟ ਕਰਦਾ ਹੈ, ਜਿੱਦਾਂ ਜਿੱਦਾਂ ਫਲ ਵੱਧਦਾ ਉਦਾਂ ਉਦਾਂ ਸੇਵਾ ਵੀ ਜਿਹੜੀ ਹੈ ਉਹ ਵੱਧ ਪਾਉਂਦਾ ਲੱਗ ਜਾਂਦਾ ਹੈ।
ਇੱਕ ਸਵਾਲ ਤੁਹਾਨੂੰ ਪਰਸਨਲੀ,
ਹਾਂਜੀ ਹਾਂਜੀ
ਮੈਂ ਸੁਣਿਆ ਵੀ ਤੁਸੀਂ ਚੰਡੀਗੜ੍ਹ ਰਹਿੰਦੇ ਹੋ, ਉੱਥੇ ਕੰਮ ਕਰਦੇ ਹੋ, ਕਿਵੇਂ ਕੰਮ ਤੁਹਾਡਾ?
ਹਾਂ ਹਾਂਜੀ ਹਾਂਜੀ ਜੀ, ਬਹੁਤ ਵਧੀਆ ਜੀ, ਬਾਬੇ ਦੀ ਕਿਰਪਾ ਹੈ। ਮੈਂ ਬਾਬੇ ਦੇ ਸਪੈਸ਼ਲ ਇਸ ਕਰਕੇ ਇੱਥੇ ਮੱਥਾ ਟੇਕਣ ਆਇਆ, ਮੈਂ ਅੱਜ ਹੀ ਆਇਆ। ਮੈਨੂੰ ਲਗਭਗ ਇੱਥੋਂ ਇੱਕ ਸਾਲ ਹੋ ਗਿਆ ਪਿੰਡ ਛੱਡੇ ਨੂੰ, ਮੈਂ ਚੰਡੀਗੜ੍ਹ ਚਲਾ ਗਿਆ ਇੱਥੋਂ। ਪਹਿਲਾਂ ਮੈਂ ਇਕੱਲਾ ਗਿਆ ਸੀ, ਮੈਂ ਕਿਹਾ ਵੀ ਸ਼ਾਇਦ ਉੱਥੇ ਦਾ ਸਿਸਟਮ ਦੀ ਮੈਨੂੰ ਸਮਝ ਨਾ ਲੱਗੇ, ਕਿਉਂਕਿ ਜਿਹਨੂੰ ਮੈਂ ਇਹ ਪੁੱਛਦਾ ਸੀ ਕਿ ਚੰਡੀਗੜ੍ਹ ਜਾਣ ਤੇ ਕੰਮ ਕਰਨ ਦਾ ਕੋਈ ਵਾਧਾ, ਉਹ ਕਹਿੰਦੇ ਪੜ੍ਹਾਈ ਕਿੰਨੀ ਹੈ? ਉਹ ਕਹਿੰਦੇ ਜੀ, ਮੈਂ ਕਹਿੰਦਾ ਸੀ ਪੰਜ ਪੜ੍ਹਿਆ। ਉਹ ਕਹਿੰਦੇ ਫਿਰ ਤੁਹਾਡੇ ਕੋਲ ਚੰਡੀਗੜ੍ਹ 'ਚ ਕੰਮ ਨਹੀਂ ਹੋਣਾ। ਮੈਂ ਕਹਿੰਦਾ ਸੀ ਉਹਦਾ ਰੀਜ਼ਨ, ਉਹ ਕਹਿੰਦੇ ਜੀ ਉੱਥੇ ਪੜ੍ਹਾਈ ਵਾਲਾ ਬੰਦਾ ਸਿਰਫ ਕੰਮ ਕਰ ਸਕਦਾ ਹੈ, ਤਾਂ ਕਿ ਪੜ੍ਹਾਈ ਤੋਂ ਬਿਨਾਂ ਉੱਥੇ ਕੰਮ ਚੰਡੀਗੜ੍ਹ 'ਚ ਕੋਈ ਵੀ ਨਹੀਂ ਕਰ ਸਕਦਾ। ਪਰ ਫਿਰ ਵੀ ਮੈਂ ਉਸ ਮਾਲਕ ਤੇ ਭਰੋਸਾ ਰੱਖ ਕੇ ਮੈਂ ਚੰਡੀਗੜ੍ਹ ਦੇ ਵਿੱਚ ਸ਼ਿਫਟ ਹੋ ਗਿਆ। ਉੱਥੇ ਜਾ ਕੇ ਦੇਖਿਆ, ਪਹਿਲਾਂ ਲੋਕਾਂ ਨੂੰ ਵੇਖਿਆ ਵੀ ਲੋਕ ਕਿੱਦਾਂ ਦੇ ਆ। ਬਹੁਤ ਅੱਛੇ ਲੋਕ ਆ ਜੀ, ਬਹੁਤ ਗਾਈਡ ਕਰਦੇ ਆ, ਇਹ ਨਹੀਂ ਕਿ ਮਾੜੀ ਮੱਤ ਦਿੰਦੇ ਆ। ਚੰਡੀਗੜ੍ਹ ਦੇ, ਖਰੜ ਦੇ, ਜੀਰਕਪੁਰ ਦੇ, ਜਿੰਨੇ ਵੀ ਉੱਥੋਂ ਦੇ ਆਸੇ-ਪਾਸੇ ਦੇ ਲੋਕ ਆ, ਜੋ ਉੱਥੇ ਮਿਹਨਤ ਕਰਨ ਆਏ ਹੋਏ ਆ, ਉਹ ਵੀ ਲੋਕ ਬਹੁਤ ਅੱਛੇ ਆ। ਇਹ ਨਹੀਂ ਕਿ ਇੱਕ ਅੱਧਾ ਮਾੜਾ ਨਿਕਲ ਵੀ ਜਾਂਦਾ ਹੈ। ਕਈ ਵਾਰੀ ਕੀ ਹੁੰਦਾ, ਉਹਦਾ ਈਗੋ ਵਧਿਆ ਹੁੰਦਾ ਹੈ, ਉਹ ਆਪਣੀ ਖਾਧੀ ਪੀਤੀ ਜਿੱਦਾਂ ਮਰਜ਼ੀ ਸਮਝ ਲਓ ਵੀ ਉਹ ਗਲਤ ਬੋਲ ਵੀ ਜਾਂਦਾ ਹੈ, ਬਟ ਇਹ ਨਹੀਂ ਹੁੰਦਾ ਕਿ ਸਾਰੇ ਉਹਦੀ ਸਪੋਰਟ 'ਚ ਖੜ ਜਾਂਦੇ ਨੇ। ਸਪੋਰਟ ਸਿਰਫ ਚੰਗੇ ਬੰਦੇ ਦੀ ਕਰਦੇ ਆ, ਮਾੜੇ ਬੰਦੇ ਦੀ ਸਪੋਰਟ ਨਹੀਂ ਕਰਦੇ। ਨੰਬਰ ਦੋ, ਜਿਹੜਾ ਮੈਂ ਪੜ੍ਹਾਈ ਦੀ ਗੱਲ ਵਿੱਚ ਛੱਡ ਗਿਆ, ਇਹ ਜ਼ਰੂਰੀ ਨਹੀਂ ਹੈ ਕਿ ਬੰਦਾ ਉੱਥੇ ਪੜ੍ਹਿਆ ਹੋਇਆ ਹੀ ਕੰਮ ਕਰ ਸਕਦਾ। ਇਹ ਨਹੀਂ ਮਾਇਨੇ ਰੱਖਦਾ, ਉੱਥੇ ਜਿਹੜਾ ਮਰਜ਼ੀ ਜਾ ਕੇ ਕੰਮ ਕਰ ਸਕਦਾ। ਕੰਮ ਸਾਰੇ ਹੀ ਹੈਗੇ ਆ ਤੇ ਕੰਮ ਉੱਥੇ ਬਾਬੇ ਦੀ ਕਿਰਪਾ ਨਾਲ ਵਾਧੂ ਹੈ, ਜਿੰਨਾ ਵੀ ਕੋਈ ਜਾ ਕੇ ਕਰ ਸਕਦਾ। ਪੱਕਾ ਸ਼ਿਫਟ ਹੋਣਾ ਚਾਹੇ ਨਾ ਹੋਣਾ, ਉਹ ਬੰਦੇ ਦੇ ਵੱਸ ਹੈ, ਬਟ ਮਿਹਨਤ ਉੱਥੇ ਜਿਹੜੀ ਪੰਜ ਸੱਤ ਸਾਲ ਤੋੜ ਕੇ ਕਰਕੇ ਆ ਜਾਵੇ ਨਾ, ਉਸ ਤੋਂ ਬਾਅਦ ਭਾਵੇਂ ਵਾਪਸ ਵੀ ਆ ਜਾਵੇ ਨਾ, ਉਸ ਦੀ ਜਿਹੜੀ ਰੋਜੀ ਘਰ ਦੇ ਵਿੱਚ ਆ ਕੇ ਵਧੀਆ ਚੱਲਣ ਲੱਗ ਜਾਂਦੀ ਹੈ। ਹੁਣ ਮੈਂ ਜੇਕਰ ਇਹ ਸੋਚਦਾ ਵੀ ਮੈਂ ਪੰਜ ਪੜ੍ਹਿਆ ਤਾਂ ਮੈਂ ਚੰਡੀਗੜ੍ਹ 'ਚ ਨਾ ਜਾਂਦਾ, ਤਾਂ ਸ਼ਾਇਦ ਮੈਂ ਅੱਜ ਉੱਥੇ ਕੰਮ ਨਾ ਕਰ ਰਿਹਾ, ਮੈਂ ਵਾਪਸ ਆ ਜਾਂਦਾ। ਪਰ ਅੱਜ ਮੈਂ ਉੱਥੇ ਇੰਨਾ ਕੁ ਸੰਤੁਸ਼ਟ ਹਾਂ, ਮੈਂ ਖੁਸ਼ ਹਾਂ ਕਿ ਮੈਂ ਇੱਥੋਂ ਕੁਛ ਦਿਨਾਂ ਦੇ ਵਿੱਚ ਇੱਕ ਮੈਂ ਮੀਟਿੰਗ ਵੀ ਰੱਖ ਰਿਹਾ, ਬੱਚਿਆਂ ਨੂੰ ਉੱਥੇ ਕਹਿਣਾ ਵੀ ਹੈ ਵੀ ਕੰਮ ਕਰ।
ਇੱਕ ਇੱਕ ਸਵਾਲ ਤੁਹਾਨੂੰ ਹੋਰ ਹੈ, ਨੌਜਵਾਨ ਨਸ਼ਿਆਂ ਵੱਲ ਅਤੇ ਚੋਰੀਆਂ ਲੜਾਈਆਂ ਵੱਲ ਬਹੁਤ ਜ਼ਿਆਦਾ ਵੱਧ ਰਿਹਾ ਹੈ।
ਹਾਂਜੀ,
ਇੱਕ ਇਹ ਕਹਿੰਦਾ ਇੱਥੇ ਕੰਮ ਨਹੀਂ ਹੈਗਾ, ਹੁਣ ਤੁਸੀਂ ਵੀ ਜਾ ਕੇ ਕੰਮ ਚੰਡੀਗੜ੍ਹ ਕਰ ਰਹੇ ਹੋ।
ਉਹ ਇਹ ਮੈਸੇਜ ਇਹ ਮੈਸੇਜ ਤੁਹਾਡੇ ਰਾਹੀਂ, ਮੈਂ ਪੱਤਰਕਾਰਾਂ ਦੇ ਰਾਹੀਂ ਆਪਣੇ ਵੀਰਾਂ ਨੂੰ, ਜਿਹੜੇ ਕੰਮ ਨਹੀਂ ਕਰਦੇ, ਉਹਨਾਂ ਦੇ ਦਿਮਾਗ 'ਚ ਇੱਕੋ ਹੀ ਮਾਈਂਡ ਹੈ ਵੀ ਇੱਥੇ ਕੰਮ ਨਹੀਂ ਹੈ, ਕੰਮ ਨਹੀਂ ਹੈ। ਇਹ ਜ਼ਰੂਰੀ ਨਹੀਂ ਹੈ ਵੀ ਕੰਮ ਚੱਲ ਕੇ ਆਪਣੇ ਕੋਲ ਆਏਗਾ, ਇਹ ਜ਼ਰੂਰੀ ਨਹੀਂ ਹੁੰਦਾ। ਜ਼ਰੂਰੀ ਹੁੰਦਾ ਵੀ ਕੰਮ ਦੇ ਕੋਲ ਆਪਾਂ ਚੱਲ ਕੇ ਜਾਈਏ, ਕਿਉਂਕਿ ਕੰਮ ਆਪਾਂ ਕਰਨਾ ਹੈ। ਕੰਮ ਜੇਕਰ ਉੱਥੇ ਚੱਲ ਕੇ ਕਰਾਂਗੇ ਤਾਂ ਮਿਹਨਤ ਕਰਾਂਗੇ ਤਾਂ ਪੈਸੇ ਬਣਨੇ ਆ। ਇਹ ਨਹੀਂ ਕਿ ਕੰਮ ਆਪਣੇ ਕੋਲ ਚੱਲ ਕੇ ਘਰੇ ਆਊਗਾ ਤਾਂ ਆਪਾਂ ਕੰਮ ਕਰਾਂਗੇ, ਇਹ ਗਲਤ ਸੋਚ ਹੈ। ਜਿਹੜੀ ਨੈਗੇਟਿਵਿਟੀ ਹੈ, ਜਦੋਂ ਤੱਕ ਕਿ ਆਪਣੇ ਬੰਦੇ ਇੱਥੋਂ ਦੇ ਮ- ਜਵਾਨ ਜਿਹੜੇ ਵਿਹਲੇ ਰਹਿ ਰਹੇ ਆ, ਵਿਹਲੀਆਂ ਸੜਕਾਂ ਤੇ ਘੁੰਮ ਰਹੇ ਆ, ਇਹ ਨੈਗੇਟਿਵਿਟੀ ਤੋਂ ਬਾਹਰ ਨਹੀਂ ਆਉਂਦੇ, ਉਦੋਂ ਤੱਕ ਇਹ ਬੱਚੇ ਜਿਹੜੇ ਨੇ ਕੰਮ ਨਹੀਂ ਲੱਗਣੇ। ਦੂਜਾ ਨੰਬਰ ਜਿਹੜਾ ਨਸ਼ਾ ਹੈ, ਨਸ਼ਾ ਤਬ ਤੱਕ ਨਹੀਂ ਰੁਕ ਸਕਦਾ ਜਬ ਤੱਕ ਬੰਦਾ ਕੋਈ ਕੰਮ ਨਹੀਂ ਕਰੇਗਾ। ਜਬ ਤੱਕ ਬੰਦਾ ਵਿਹਲਾ ਰਹੂਗਾ, ਉਹ ਨਸ਼ੇ ਦੇ ਵੱਲ ਹੀ ਜਾਊਗਾ, ਕਿਉਂਕਿ ਉਹਦਾ ਜਿਹੜਾ ਦਿਮਾਗ ਹੈ ਉਹ ਖਰਚ ਨਹੀਂ ਹੁੰਦਾ। ਤਾਂ ਉਸ ਨੂੰ ਇੱਕ ਜਿੱਦਾਂ ਉਹ ਪਹਿਲਾਂ ਦਾਰੂ ਦੇ ਲਾਲਚ ਲੱਗਦਾ ਹੈ ਵੀ ਦਾਰੂ ਪੀ ਪੀ ਕੇ ਉਹ ਆਪਦੇ ਦਿਮਾਗ ਨੂੰ ਗੁੱਟ ਕਰ ਲੈਂਦਾ ਹੈ, ਉਸ ਤੋਂ ਬਾਅਦ ਫਿਰ ਉਹਨੂੰ ਨਸ਼ੇ ਵਾਲਾ ਬੰਦਾ ਕੋਈ ਹੋਰ ਮਿਲ ਜਾਂਦਾ ਹੈ, ਪਰ ਫਿਰ ਉਹ ਉਧਰ ਦੀ ਚੱਲ ਪੈਂਦਾ। ਪਹਿਲਾ ਨੰਬਰ ਤਾਂ ਇਹ ਹੈ, ਬੰਦੇ ਨੂੰ ਜ਼ਰੂਰੀ ਨਹੀਂ ਕਿ ਸਰਕਾਰੀ ਜੋਬ ਦੇ ਵੱਲ ਧਿਆਨ ਦੇਣਾ ਚਾਹੀਦਾ ਕਿ ਮੈਂ ਸਰਕਾਰੀ ਜੋਬ ਲੱਭਾਂਗਾ ਤਾਂ ਤਾਂ ਹੀ ਮੈਂ ਕੰਮ ਕਰਾਂਗਾ। ਨਹੀਂ, ਛੋਟੇ ਮੋਟੇ ਕੰਮ ਹੋਰ ਵੀ ਬਹੁਤ ਹੈ ਜੇ ਬੰਦਾ ਕਰ ਕਰਨਾ ਚਾਹਵੇ ਤਾਂ। ਜ਼ਰੂਰੀ ਨਹੀਂ ਕਿ ਮੈਂ ਫਾਜ਼ਿਲਕਾ ਦਾ ਹੀ ਰਹਿਣ ਵਾਲਾ ਤਾਂ ਮੈਂ ਫਾਜ਼ਿਲਕਾ 'ਚ ਹੀ ਕੰਮ ਕਰਾਂ। ਅਗਰ ਮੈਨੂੰ ਫਾਜ਼ਿਲਕਾ 'ਚ ਕੰਮ ਨਹੀਂ ਮਿਲ ਰਿਹਾ, ਮੈਂ ਜਲਾਲਾਬਾਦ ਚਲਾ ਜਾਵਾਂ। ਜਲਾਲਾਬਾਦ ਮੈਨੂੰ ਕੰਮ ਨਹੀਂ ਮਿਲ ਰਿਹਾ ਤਾਂ ਮੈਂ ਫਿਰੋਜ਼ਪੁਰ ਚਲਾ ਜਾਵਾਂ। ਫਿਰੋਜ਼ਪੁਰ ਕੰਮ ਨਹੀਂ ਮਿਲ ਰਿਹਾ ਤਾਂ ਮੈਂ ਅੱਗੇ ਹੋਰ ਕਿੰਨੇ ਸ਼ਹਿਰ ਵੱਡੇ ਤੋਂ ਵੱਡੇ ਪਏ ਨੇ। ਤਾਂ ਕਿ ਕੰਮ ਭਾਲਾਂਗੇ ਤਾਂ ਕੰਮ ਜਿਹੜਾ ਲੱਭੂਗਾ।
ਘੁਰਕੇ ਵਾਲੇ ਛਾਏ ਹੋਏ ਨੇ।
ਦੂਜਾ ਨੰਬਰ, ਨਸ਼ੇ ਨੂੰ ਠੱਲ ਤਾਂ ਤਾਂ ਹੀ ਪਾਈ ਜਾ ਸਕਦੀ ਹੈ ਜੇਕਰ ਹਰੇਕ ਬੰਦਾ ਕੰਮ ਲੱਗਿਆ ਹੋਊ।
ਕਹਿੰਦਾ ਪੁੱਤ ਕਿਸੇ ਦਾ ਮਰੇ ਨਾ ਭਰੀ ਜਵਾਨੀ ਨਹੀਂ, ਮਾਂ ਪਿਓ ਨੂੰ ਤੋਂ ਘਾਟਾਂ ਨੂੰ ਖਾ ਜਾਂਦਾ, ਕਿਉਂਕਿ ਰੱਖੜੀ ਵਾਲਾ ਦਿਨ ਹਰ ਸਾਲੇ ਆ ਜਾਂਦਾ, ਰੱਖੜੀ ਵਾਲਾ ਦਿਨ ਹਰ ਸਾਲੇ ਆ ਜਾਂਦਾ।
ਤਾਂ ਜੇਕਰ ਲੋਕ ਆਪਣੇ ਵਿਹਲੇ ਰਹਿਣਗੇ ਤਾਂ ਵਿਹਲਿਆਂ ਨੇ ਤਾਂ ਨਸ਼ੇ ਵੱਲ ਹੀ ਧਿਆਨ ਜਾਊਗਾ, ਕਿਉਂਕਿ ਉਹਨਾਂ ਕੋਲ ਹੋਰ ਤਾਂ ਕੋਈ ਕੰਮ ਹੀ ਹੈ ਨਹੀਂ, ਉਹਦਾ ਨਸ਼ੇ ਵੱਲ ਹੀ ਧਿਆਨ ਜਾਣਾ। ਕੰਮ ਕਰਨਗੇ। ਦੂਜਾ ਨੰਬਰ, ਸਰਕਾਰ ਨੂੰ ਮੈਸੇਜ ਇਹ ਹੈ, ਰੋਜ਼ਗਾਰ ਜਿਹੜਾ ਭੱਤਾ ਚੱਲ ਰਿਹਾ, ਇੱਕ ਤਾਂ ਉਹ ਜਿਹੜਾ ਵਧਾ ਦਿੱਤਾ ਜਾਵੇ, ਇੱਕ ਉਹਦਾ ਜਿਹੜਾ ਟਾਈਮ ਦਿੱਤਾ ਵਾ ਸਾਲ ਦੇ ਵਿੱਚ ਤਿੰਨ ਮਹੀਨਿਆਂ ਦਾ, ਉਹਨੂੰ ਘੱਟ ਤੋਂ ਘੱਟ ਜਿਹੜਾ ਹੈ ਛੇ ਮਹੀਨੇ ਕੀਤਾ ਜਾਵੇ।
ਨੰਬਰ ਰੇਡਰ ਦਾ, ਨੰਬਰ ਘੁਰਕੇ ਵਾਲਿਆਂ ਦਾ।
ਹੋਰ ਜੀ, ਉਹਨੂੰ ਲਗਭਗ ਘੱਟ ਤੋਂ ਘੱਟ ਜਿਹੜਾ ਛੇ ਮਹੀਨੇ ਕੀਤਾ ਜਾਵੇ ਤਾਂ ਹੀ ਘਰ ਦਾ ਜਿਹੜਾ ਗੁਜ਼ਾਰਾ ਹੋ ਸਕਦਾ ਹੈ।
ਲੈ ਗਿਆ, ਰੇਡਰ ਲੈ ਗਿਆ।
ਮੈਂ ਚੰਡੀਗੜ੍ਹ ਗਿਆ ਵਾਂ, ਕੰਮ ਕੰਮ ਕਰੀ ਜਾ ਰਿਹਾ, ਵਧੀਆ ਕਰੀ ਜਾ ਰਿਹਾ।
ਪੁਆਇੰਟ ਪਾਪਾ ਦੇ ਖਾਤੇ ਵਿੱਚ ਆ ਗਿਆ ਰੇਡਰ।
ਮੈਂ ਹੋਰ ਵੀ ਸੱਜਣਾਂ ਨੂੰ ਸੁਨੇਹਾ ਦੇਣਾ ਚਾਹੁੰਦਾ ਵੀ ਚੰਡੀਗੜ੍ਹ 'ਚ ਇਹੋ ਜਿਹੀ ਕੋਈ ਚੋਰ ਬਜ਼ਾਰੀ ਨਹੀਂ ਹੈਗੀ ਕਿ ਜਿਹੜਾ ਬੰਦਾ ਡਰਦਾ ਰਵੇ ਕਿ ਸ਼ਾਇਦ ਉੱਥੇ ਜਾਣ ਨਾਲ ਮੈਨੂੰ ਪਤਾ ਨਹੀਂ ਕੀ ਹੋ ਜਾਣਾ।
ਆ ਨਜ਼ਰਾਂ ਧੂਰੀਆਂ ਨੇ ਆ, ਪੱਟ ਤੇ ਭਰਿਆ ਟੈਟੂ, ਅੱਜ ਪੈ ਗਿਆ ਮੁੱਲ ਟੈਟੂ ਦਾ।
ਕੁਛ ਵੀ ਨਹੀਂ ਹੁੰਦਾ।
ਲੈ ਗਿਆ ਨੰਬਰ ਰੇਡਰ, ਨੰਬਰ ਘੁਰਕੇ ਦਾ।
ਉੱਥੋਂ ਦੇ ਬਹੁਤ ਬਹੁਤ ਜਿਹੜੇ ਲੋਕ ਨੇ, ਬਹੁਤ ਚੰਗੇ ਨੇ। ਉਹ ਚੰਗੇ ਨੂੰ ਚੰਗਾ ਗਾਈਡ ਕਰਦੇ ਨੇ, ਮਾੜੇ ਨਾਲੋਂ ਗੱਲਬਾਤ ਕਰਕੇ ਵੀ ਰਾਜੀ ਨਹੀਂ। ਇਹ ਮੈਂ ਤੁਹਾਡੇ ਰਾਹੀਂ ਇੱਕ ਜਿਹੜਾ ਮੈਸੇਜ ਹੈ, ਇਹ ਮੈਂ ਦੇਣਾ ਦੇ ਰਿਹਾ ਤੇ ਦੇਣਾ ਵੀ ਚਾਹੁੰਦਾ ਵੀ ਜਿੰਨਾ ਵੱਧ ਤੋਂ ਵੱਧ ਜਿਹੜਾ ਆਪਣੇ ਭਰਾਵਾਂ, ਵੀਰਾਂ, ਭੈਣਾਂ ਵਿੱਚ ਜਾਵੇ। ਕੰਮ ਕਰਨ ਦੇ ਨਾਲ ਹੀ ਘਰ ਦਾ ਜਿਹੜਾ ਗੁਜ਼ਾਰਾ ਹੋਣਾ ਹੈ, ਘਰੇ ਬੈਠਾ ਜਿਹੜਾ ਗੁਜ਼ਾਰਾ ਨਹੀਂ ਹੋਣਾ। ਤਾਂ ਕੰਮ ਕਰੀ ਜਾਓ ਤਾਂ ਸਭ ਕੁਛ ਹੈ, ਜੇ ਨਾ ਕਰੋ ਤਾਂ ਕੁਛ ਨਹੀਂ। ਹਾਂਜੀ।
ਜੀ, ਧੰਨਵਾਦ ਜੀ।
ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਲਾਈਵ ਫਾਜ਼ਿਲਕਾ ਚੌਵੀ। ਵੀਰ ਜੀ, ਸਾਡੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਓ। ਧੰਨਵਾਦ ਜੀ।